ਅੱਜ ਦੀ ਮੀਟਿੰਗ 'ਚ ਇਹੀ ਸੀਗਾ ਕਿ ਪਿਛਲੇ 7 ਤੋਂ ਬਾਅਦ 13 ਦਿਨ ਹੋ ਗਏ ਨਾ ਕੋਈ ਮੀਟਿੰਗ ਨਹੀਂ ਹੋਈ ਸੀਗੀ। ਲਗਾਤਾਰ ਅਸੀਂ ਵੇਟ ਕਰ ਰਹੇ ਹਾਂ ਕਿ ਇਲੈਕਸ਼ਨ ਸ਼ਡਿਊਲ ਆ ਜਾਊਗਾ, ਆ ਜਾਊਗਾ। ਸਾਨੂੰ ਲਾਰੇ ਲਾਏ ਜਾ ਰਹੇ ਜਾਂ ਕੁਝ ਵੀ ਕਹ ਲਓ, ਹੁਣ ਵੀ ਇੱਕ 25 ਤਰੀਕ ਤੱਕ ਦਾ ਲਾਰਾ ਹੈਗਾ ਕਿ 25 ਤਰੀਕ ਤੱਕ ਇਲੈਕਸ਼ਨ ਸ਼ਡਿਊਲ ਆ ਜਾਊਗਾ, ਪਰ ਜੇ ਨਹੀਂ ਆਉਂਦਾ, BJP ਦਫ਼ਤਰ ਘੇਰਨ ਤੇ ਸਹਿਮਤੀ ਹੈ ਸਭ ਦੀ, ਘੇਰੇ ਜਾਣਗੇ, ਪਰ ਉਹ ਕਦੋਂ ਘੇਰਨੇ ਆ? 26 ਤਰੀਕ ਨੂੰ ਕੋਈ ਪੇਪਰ ਨਹੀਂ ਹੋਊ, ਕੋਈ ਕਲਾਸ ਨਹੀਂ ਹੋਊ, ਕੋਈ ਐਡਮਿਨਿਸਟ੍ਰੇਟਿਵ ਕੰਮ ਨਹੀਂ ਹੋਊਗਾ। ਠੰਡੇ ਰਿਹਾਂ ਨੂੰ ਬਹੁਤ ਦਿਨ ਹੋ ਗਏ 10 ਤੋਂ ਬਾਅਦ, ਅੱਜ 10 ਦਿਨ ਲੰਘੇ, 20 ਤਰੀਕ ਆ। ਪਰ ਸਬਰ ਤੋਂ ਅੱਗੇ ਜ਼ਬਰ ਨਾਲ ਲੜਨਾ ਸਿਰਫ ਸਬਰ ਨਾਲ ਵੀ ਲੜਿਆ ਜਾ ਸਕਦਾ, ਉਹਦੇ ਜੋਸ਼ ਵੀ ਚਾਹੀਦਾ। ਤਾਂ ਅਗਲੀ ਫਿਰ 26 ਦੀ ਕਾਲ ਜਾਂ ਉਦੋਂ ਅਗਲੀਆਂ ਕਾਲਾਂ ਅਸੀਂ ਦਿੰਦੇ ਰਹਾਂਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਵਿਕਰਮ ਸਿੰਘ ਬਾਗੀ ਤੇ ਅੱਜ ਖੜੇ ਹਾਂ ਪੰਜਾਬ ਯੂਨੀਵਰਸਿਟੀ ਬਚਾਓ ਪੀਯੂ ਮੋਰਚੇ ਤੇ। ਜਿਵੇਂ ਕਿ ਪਿਛਲੇ 7 ਤਰੀਕ ਨੂੰ ਮੀਟਿੰਗ ਤੋਂ ਬਾਅਦ ਪੰਜਾਬ ਯੂਨੀਵਰਸਿਟੀ ਦੇ ਬਚਾਓ ਮੋਰਚੇ ਵੱਲੋਂ ਜਿਹੜੀ ਕੀਤੀ ਜਾਂਦੀ ਹੈ, ਜਿਸ 'ਚ ਪੰਜਾਬ ਦੀਆਂ ਸਾਰੀਆਂ ਜਮਹੂਰੀ ਜਥੇਬੰਦੀਆਂ ਨੂੰ ਸੱਦਿਆ ਜਾਂਦਾ ਹੈ ਤੇ ਉਸ ਤੋਂ ਬਾਅਦ 10 ਤਰੀਕ ਦਾ ਜਿਹੜਾ ਇਕੱਠ ਜਿਹੜਾ ਪੰਜਾਬ ਯੂਨੀਵਰਸਿਟੀ ਵਿੱਚ ਰੱਖਿਆ ਜਾਂਦਾ, ਉਹਦੇ 'ਚ ਵੀ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ ਕਿ ਪੰਜਾਬ ਦੇ ਵੱਡੇ ਪੱਧਰ ਤੇ ਲੋਕ ਪੰਜਾਬ 'ਚ ਇੱਥੇ ਸ਼ਮੂਲੀਅਤ ਕਰਨ ਆਉਂਦੇ ਨੇ। ਉਸੇ ਤਰੀਕੇ ਦੀ ਅੱਜ ਫੇਰ 20 ਤਰੀਕ ਦੀ ਇੱਕ ਮੀਟਿੰਗ ਸੀ ਜਿਹੜੀ ਸੱਦੀ ਗਈ ਕਿਸਾਨ, ਮਜ਼ਦੂਰ, ਵਿਦਿਆਰਥੀ, ਟੀਚਰ ਜਥੇਬੰਦੀਆਂ ਸੀ। ਉਸ ਮੀਟਿੰਗ 'ਚ ਕੀ ਸਿੱਟਾ ਕੱਢਿਆ ਹੈ, ਕੀ ਗੱਲਬਾਤ ਹੋਈ ਹੈ ਤੇ ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਆਗੂ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਗਗਨ, ਕੀ ਸਿੱਟਾ ਨਿਕਲਿਆ, ਹੁਣ ਕੀ ਅੱਗੇ ਦੀ ਜਿਹੜੀ ਰਣਨੀਤੀ ਰਹੂਗੀ, ਕਰੋਗੇ ਤੁਸੀਂ?
ਅਸਲ 'ਚ ਅੱਜ ਦੀ ਮੀਟਿੰਗ 'ਚ ਇਹੀ ਸੀਗਾ ਕਿ ਪਿਛਲੇ 7 ਤੋਂ ਬਾਅਦ 13 ਦਿਨ ਹੋ ਗਏ ਨਾ ਕੋਈ ਮੀਟਿੰਗ ਨਹੀਂ ਹੋਈ ਸੀਗੀ। ਲਗਾਤਾਰ ਅਸੀਂ ਵੇਟ ਕਰ ਰਹੇ ਹਾਂ ਕਿ ਇਲੈਕਸ਼ਨ ਸ਼ਡਿਊਲ ਆ ਜਾਊਗਾ, ਆ ਜਾਊਗਾ। ਮਤਲਬ ਅਥਾਰਟੀ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਲਗਾਤਾਰ ਸਾਨੂੰ ਲਾਰੇ ਲਾਏ ਜਾ ਰਹੇ ਜਾਂ ਕੁਝ ਵੀ ਕਹ ਲਓ, ਹੁਣ ਵੀ ਇੱਕ 25 ਤਰੀਕ ਤੱਕ ਦਾ ਲਾਰਾ ਹੈਗਾ ਕਿ 25 ਤਰੀਕ ਤੱਕ ਇਲੈਕਸ਼ਨ ਸ਼ਡਿਊਲ ਆ ਜਾਊਗਾ, ਪਰ ਜੇ ਨਹੀਂ ਆਉਂਦਾ ਤਾਂ ਸਾਡੇ ਕੋਲੇ ਅਗਲਾ ਕੋਈ ਪਲਾਨ ਆਉਣਾ ਚਾਹੀਦਾ। ਤਾਂ ਉਹਦੇ 'ਚ ਅੱਜ ਅਸੀਂ ਇਹੀ ਤੈਅ ਕਰਿਆ ਕਿ 25 ਤਰੀਕ ਤੱਕ ਜੇ ਇਲੈਕਸ਼ਨ ਸ਼ਡਿਊਲ ਨਹੀਂ ਆਉਂਦਾ, 26 ਤਰੀਕ ਨੂੰ ਯੂਨੀਵਰਸਿਟੀ ਬੰਦ ਹੋਊ, ਉਹਦੇ ਕਲਾਸਾਂ ਬੰਦ ਹੋਣਗੀਆਂ, ਪੇਪਰ ਵੀ ਬੰਦ ਹੋਣਗੇ, ਐਡਮਿਨਿਸਟ੍ਰੇਟਿਵ ਸਾਰਾ ਬੰਦ ਹੋਊ, ਦਰਵਾਜ਼ੇ ਖੁੱਲ੍ਹੇ ਹੋਣਗੇ, ਸਿਰਫ ਪ੍ਰੋਟੈਸਟ ਤੇ ਆਉਣ ਵਾਲੇ ਲੋਕਾਂ ਲਈ ਖੁੱਲ੍ਹੇ ਹੋਣਗੇ, ਬਾਕੀ ਇੱਥੇ ਸਭ ਕੁਝ ਬੰਦ ਹੋਊਗਾ। ਬਾਕੀ ਸਾਰਿਆਂ ਦੀ ਇਹ ਤੇ ਸਹਿਮਤੀ ਹੈ ਕਿ ਮੋਰਚਾ ਇਕੱਲਾ ਸਟੂਡੈਂਟਾਂ ਦਾ ਨਹੀਂ ਗਾ, ਇਹ ਉਹਨਾਂ ਦਾ ਆਪਦਾ ਮੋਰਚਾ ਤੇ ਇਹਦੇ 'ਚੋਂ ਵੱਧ ਚੜ੍ਹ ਕੇ ਹਿੱਸਾ ਦੇਣਗੇ, ਸਮਰਥਨ ਦੇਣਗੇ। ਕਿਸਾਨ ਜਥੇਬੰਦੀਆਂ ਦਾ ਖਾਸ ਤੌਰ ਤੇ ਸੀਗਾ ਕਿ ਉਹ ਆਪਦੇ ਏਜੰਡਿਆਂ 'ਚ SKM, KMM, ਚਾਹੇ ਆਪਾਂ ਕਹਿ ਲਈਏ SKM non political, ਕਿ ਉਹ ਆਪਦੇ ਮੋਰਚਿਆਂ ਦੇ ਏਜੰਡਿਆਂ 'ਚ ਵੀ ਇਹਨੂੰ ਮੁੱਖ ਏਜੰਡਿਆਂ 'ਚ ਰੱਖਣਗੇ। ਤਾਂ ਇਸ ਤੋਂ ਬਾਅਦ ਅਗਲੇ ਆਪਣਾ ਸੀਗਾ ਕਿ BJP ਦਫ਼ਤਰ ਘੇਰਨ ਨੂੰ ਲੈ ਕੇ ਕਾਲ। BJP ਦਫ਼ਤਰ ਘੇਰਨ ਤੇ ਸਹਿਮਤੀ ਹੈ ਸਭ ਦੀ, ਘੇਰੇ ਜਾਣਗੇ, ਪਰ ਉਹ ਕਦੋਂ ਘੇਰਨੇ ਆ ਇਹਨੂੰ ਲੈ ਕੇ ਕੁਛ ਕੋਆਰਡੀਨੇਸ਼ਨ ਬਣਾਉਣੀ ਪਊਗੀ। 26 ਨੂੰ ਇੱਕ ਵਾਰ ਯੂਨੀਵਰਸਿਟੀ ਬੰਦ ਰੱਖਾਂਗੇ, ਉਸ ਤੋਂ ਆਉਣ ਵਾਲੇ ਦਿਨਾਂ 'ਚ BJP ਦਫ਼ਤਰ ਘੇਰਨ ਦੀ ਕਾਲ ਮੋਰਚੇ ਦੀ ਮੀਟਿੰਗ ਤਰੀਕ ਦੇਊਗੀ, ਹੈ ਨਾ।
ਪਿਛਲੇ ਟਾਈਮ 'ਚ ਇੱਕ ਹੋਰ ਗੱਲ ਵੀ ਆਈ ਸੀ ਪੀਯੂ ਬਚਾਓ ਮੋਰਚੇ ਵੱਲੋਂ ਵੀ ਗਵਰਨਰ ਹਾਊਸ ਦਾ ਵੀ ਘਿਰਾਓ ਕੀਤਾ ਜਾ ਸਕਦਾ, ਇਸ ਤਰ੍ਹਾਂ ਦੀ ਕੋਈ ਕਾਲ ਦਿੱਤੀ ਗਈ ਹੈ ਹੁਣ ਵੀ? ਇੱਕ ਤੇ ਦੂਜਾ ਵੀ ਜਿਹੜਾ ਪੇਪਰਾਂ ਦਾ ਪੋਸਟਪੋਨ ਕਰਨ ਦਾ ਸੀ ਉਹ ਅਥਾਰਟੀ ਨੇ ਕਰ ਦਿੱਤੇ, ਕਿ ਹੁਣ ਜਿਹੜੀ ਅਗਲੀਆਂ ਡੇਟਾਂ ਆਉਣਗੀਆਂ ਉਦੋਂ ਵੀ ਪੇਪਰ ਰੋਕੇ ਜਾਣਗੇ?
ਬਾਕੀ ਮੋਰਚਾ ਜਿਵੇਂ ਜਿਵੇਂ ਮੋਰਚਾ ਚੱਲ ਰਿਹਾ, ਜੋ ਜੋ ਹਾਲਤਾਂ ਹੋਣਗੀਆਂ ਉਸ ਹਿਸਾਬ ਨਾਲ ਡਿਸੀਜਨ ਲੈਂਦੇ ਰਹਾਂਗੇ। ਪਰ ਫਿਲਹਾਲ ਇਹ 25 ਤੋਂ ਬਾਅਦ ਜੇ 25 ਤੱਕ ਨਹੀਂ ਆਉਂਦਾ ਇਲੈਕਸ਼ਨ ਸ਼ਡਿਊਲ, ਤਾਂ ਸਿਰਫ ਸਾਡੀ ਇਹ ਕਾਲ ਹੈ ਕਿ 26 ਤਰੀਕ ਨੂੰ ਕੋਈ ਪੇਪਰ ਨਹੀਂ ਹੋਊ, ਕੋਈ ਕਲਾਸ ਨਹੀਂ ਹੋਊ, ਕੋਈ ਐਡਮਿਨਿਸਟ੍ਰੇਟਿਵ ਕੰਮ ਨਹੀਂ ਹੋਊਗਾ। ਵੀ ਉਸ ਤੋਂ ਬਾਅਦ 27, 28 ਨੂੰ ਪੇਪਰ ਚੱਲਣਗੇ, ਕਿਉਂਕਿ ਸਾਨੂੰ ਇਹ ਵੀ ਹੈ ਕਿ ਅਕੈਡਮਿਕ ਵਰਕ ਨਾ ਰੁਕੇ। ਅਸੀਂ ਇਹਨਾਂ ਨੂੰ ਵੀ ਅਪੀਲ ਕਰਦੇ ਹਾਂ ਅਥਾਰਟੀ ਨੂੰ ਕਿ ਸਾਨੂੰ ਮਜਬੂਰ ਨਾ ਕੀਤਾ ਜਾਵੇ ਕਿ ਅਕੈਡਮਿਕਸ ਨੂੰ ਰੋਕਿਆ ਜਾਵੇ, ਅਸੀਂ ਅਕੈਡਮਿਕਸ ਨੂੰ ਨਹੀਂ ਰੋਕਣਾ ਚਾਹੁੰਦੇ। ਤਾਂ ਇਸ ਤੋਂ ਬਿਨਾਂ BJP ਵਾਲੀ ਜਿਹੜੀ ਗੱਲ ਆ ਜਾਂ ਗਵਰਨਰ ਹਾਊਸ ਵਾਲੀ ਜਿਹੜੀ ਗੱਲ ਆ, ਉਹ ਆਉਣ ਵਾਲੇ ਟਾਈਮ 'ਚ ਅਥਾਰਟੀ ਤੈਅ ਕਰੂਗੀ। ਮਤਲਬ ਅਸੀਂ ਸਭ ਕੁਝ ਤੈਅ ਕਰਨਾ, ਜੋ ਨਹੀਂ ਮੰਨਣਗੇ ਤਾਂ ਮੋਰਚੇ ਨੇ ਲਗਾਤਾਰ ਵੱਧਦੇ ਰਹਿਣਾ, ਇਹਦੀਆਂ ਕੌਲਾਂ ਲਗਾਤਾਰ ਤਿੱਖੀਆਂ ਹੁੰਦੀਆਂ ਰਹਿਣੀਆਂ। ਪਿਛਲੀ ਵਾਰ ਯੂਨੀਵਰਸਿਟੀ ਇਕੱਠ ਕਰਿਆ ਸੀ, ਹੁਣ ਯੂਨੀਵਰਸਿਟੀ ਬੰਦ ਕਰਾਂਗੇ, ਇਸ ਤੋਂ ਬਾਅਦ BJP ਦੇ ਦਫ਼ਤਰ ਘੇਰਾਂਗੇ, ਫਿਰ ਵੀ ਨਹੀਂ ਮੰਨਦੇ ਤਾਂ ਗਵਰਨਰ ਹਾਊਸ ਵੀ ਘੇਰਾਂਗੇ। ਕੌਲਾਂ ਤਾਂ ਉਦੋਂ ਵੱਧ ਤਿੱਖੀਆਂ ਵੀ ਹੋ ਸਕਦੀਆਂ, ਸੰਘਰਸ਼ ਲਗਾਤਾਰ ਤਿੱਖਾ ਹੋਊਗਾ ਜੇ ਅਥਾਰਟੀ ਜਾਂ ਸਰਕਾਰ ਨਹੀਂ ਮੰਨਦੀ।
ਤੇ ਜਿਹੜੀ BJP ਦੇ ਦਫ਼ਤਰ ਘੇਰਨ ਦੀ ਗੱਲ ਕੀਤੀ ਜਾਂਦੀ ਹੈ, ਇੱਕ ਤਾਂ ਇਹ ਦੱਸ ਦਿਓ ਕਿ ਪੰਜਾਬ ਦੇ ਵੀ ਦਫ਼ਤਰਾਂ ਦੀ ਗੱਲ ਕਰ ਰਹੇ ਹੋ, ਦੂਜਾ ਕਿ ਉਹ ਪੱਕੇ ਤੌਰ ਤੇ ਘੇਰੇ ਜਾਣਗੇ ਜਾਂ ਕੋਈ ਇੱਕ ਦਿਨ ਦਾ, 2 ਦਿਨ ਦਾ ਇਹੋ ਜਿਹਾ ਕੋਈ ਪ੍ਰੋਗਰਾਮ ਆ BJP ਦਫ਼ਤਰ ਘੇਰਨ ਦਾ?
ਨਹੀਂ, ਫਿਲਹਾਲ ਇਹ ਆ ਕਿ ਪੱਕੇ ਤੌਰ ਤੇ ਮੋਰਚਾ ਇੱਥੇ ਯੂਨੀਵਰਸਿਟੀ ਲੱਗਿਆ ਹੋਇਆ, ਇੱਥੇ ਹੀ ਚੱਲੂਗਾ। ਪੱਕੇ ਤੌਰ ਤੇ ਘੇਰਨ ਦਾ ਨਹੀਂ, ਉਹ ਇੱਕ ਦਿਨ ਦੀ ਕਾਲ ਹੋਊਗੀ, ਉਹਦੇ ਆਪਾਂ ਸਾਰਾ ਦਿਨ BJP ਦਫ਼ਤਰ ਘੇਰ ਕੇ ਰੱਖਾਂਗੇ। ਉਸ ਤੋਂ ਬਿਨਾਂ BJP ਦੇ ਜੋ ਲੀਡਰ ਆ, ਉਹ ਪੰਜਾਬ, ਹਰਿਆਣਾ, ਚੰਡੀਗੜ੍ਹ ਜਿੱਥੇ ਵੀ, ਉਦੋਂ ਬਾਹਰ ਵੀ ਜੇ, ਉਹਨਾਂ ਨੂੰ ਇਹ ਸਵਾਲ ਕਰੇ ਜਾਣ ਕਿ ਯੂਨੀਵਰਸਿਟੀ ਵਾਲੇ ਮਸਲੇ ਤੇ ਮਤਲਬ ਐਕਟ ਕਿਉਂ ਨਹੀਂ ਹੋ ਰਿਹਾ, ਸੈਨੇਟ ਦਾ ਇਲੈਕਸ਼ਨ ਸ਼ਡਿਊਲ ਕਿਉਂ ਨਹੀਂ ਜਾਰੀ ਹੋ ਰਿਹਾ। ਮਤਲਬ BJP ਦੇ ਲੀਡਰਾਂ ਨੂੰ ਵੀ ਘੇਰਨਾ ਤੇ BJP ਦੇ ਦਫ਼ਤਰ ਘੇਰਨ ਦੀ ਉਹ ਇੱਕ ਦਿਨ ਦੀ ਕਾਲ।
ਤੇ ਗਗਨ, ਇੰਨੇ ਦਿਨਾਂ ਦੇ ਵਿੱਚ 10 ਤੋਂ ਲੈ ਕੇ ਹੁਣ ਤੱਕ 10 ਦਿਨ ਹੋ ਗਏ ਗੈਪ ਪਿਆ ਪ੍ਰੋਟੈਸਟ ਤੋਂ ਬਾਅਦ, ਅਥਾਰਟੀ 'ਚ ਜਾਂ ਪੁਲਿਸ ਪ੍ਰਸ਼ਾਸਨ ਨਾਲ ਕੋਈ ਮੀਟਿੰਗਾਂ ਹੋਈਆਂ ਹੁਣ, ਕੀ ਗੱਲਬਾਤ ਹੋਈ, ਕੁਝ ਗੱਲ ਨੇੜੇ ਲੱਗਦੀ ਲੱਗੀ ਤੁਹਾਨੂੰ?
ਕੋਈ ਕੰਕਰੀਟ ਗੱਲ ਕੋਈ ਨਹੀਂ ਹੋਈ ਜੀ, ਮਤਲਬ ਲਾਰੇ ਲੱਪੇ ਅਥਾਰਟੀ ਵੱਲੋਂ ਵੀ ਆ ਰਹੇ ਆ। ਅੱਜ ਮਤਲਬ ਅਥਾਰਟੀ ਦਾ ਕਹਿਣਾ ਹੀ, ਕੱਲ੍ਹ ਸਾਨੂੰ ਦੱਸਿਆ ਗਿਆ ਸੀ ਕਿ ਡੀਨ ਤੇ SVC ਨੇ ਅੱਜ ਦਿੱਲੀ ਜਾਣਾ ਸੀ, ਉਹ ਸਾਡੀ ਦੁਬਾਰੇ ਉਹ ਤੋਂ ਬਾਅਦ ਗੱਲ ਹੋਈ ਨਹੀਂ ਕਿ ਦਿੱਲੀ ਗਏ ਤੇ ਕੀ ਗੱਲ ਹੋਈ ਆ। ਤਾਂ ਉਹ ਲਗਾਤਾਰ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਇਹ ਕਿ ਠੰਡੇ ਰਹੋ, ਕੁਛ ਨਾ ਕਰੋ, ਪਰ ਠੰਡੇ ਰਹਿਣ ਨੂੰ ਬਹੁਤ ਦਿਨ ਹੋਏ 10 ਤੋਂ ਬਾਅਦ ਅੱਜ 10 ਦਿਨ ਲੰਘ ਗਏ, 20 ਤਰੀਕ ਆ, 25 ਤਰੀਕ ਤੱਕ ਫੇਰ ਸਾਡੀ ਕੋਈ ਕਾਲ ਹੈ ਨਹੀਂ ਗੀ। ਪਰ ਇਸ ਤੋਂ ਬਾਅਦ ਸਾਡੇ ਵੀ ਸਬਰ ਦੀ ਇੱਕ ਸੀਮਾ, ਸਬਰ ਜ਼ਰੂਰੀ ਹੁੰਦਾ, ਅਸੀਂ ਸਬਰ ਕਰਕੇ ਖੜ੍ਹੇ ਹਾਂ ਇੱਥੇ, ਪਰ ਸਬਰ ਤੋਂ ਅੱਗੇ ਜ਼ਬਰ ਨਾਲ ਲੜਨਾ ਸਿਰਫ ਸਬਰ ਨਾਲ ਵੀ ਲੜਿਆ ਜਾ ਸਕਦਾ, ਉਹਦੇ ਜੋਸ਼ ਵੀ ਚਾਹੀਦਾ। ਤਾਂ ਅਗਲੀ ਫਿਰ 26 ਦੀ ਕਾਲ ਜਾਂ ਉਦੋਂ ਅਗਲੀਆਂ ਕਾਲਾਂ ਅਸੀਂ ਦਿੰਦੇ ਰਹਾਂਗੇ।
ਤੇ ਜਿਵੇਂ ਪਿਛਲੀ ਵਾਰ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਸੀ ਕਿ ਪੰਜਾਬ ਦੇ ਲੋਕ ਇੱਥੇ ਆਉਣ, ਪੰਜਾਬ ਯੂਨੀਵਰਸਿਟੀ ਦਾ ਜਿਹੜਾ ਆਪਣਾ ਦਾਅਵਾ ਉਹਨੂੰ ਪਰਪੱਖ ਰੱਖਣ, ਇਸ ਤਰ੍ਹਾਂ ਦਾ ਕੋਈ ਐਤਕੀ ਵੀ ਪੰਜਾਬ ਦੇ ਲੋਕਾਂ ਨੂੰ ਅਪੀਲ ਕੀਤੀ ਗਈ ਕਿ ਪੰਜਾਬ ਦੇ ਲੋਕ ਇੱਥੇ ਉਸੇ ਤਰੀਕੇ ਨਾਲ ਪਹਿਲਾਂ ਵਾਂਗ ਪਹੁੰਚਣ?
ਹਾਂਜੀ ਹਾਂਜੀ ਹਾਂਜੀ, ਪੰਜਾਬ ਦੇ ਲੋਕਾਂ ਲਈ ਯੂਨੀਵਰਸਿਟੀ ਹਮੇਸ਼ਾ ਖੁੱਲ੍ਹੀ, ਯੂਨੀਵਰਸਿਟੀ ਦੇ ਦਰ ਹਮੇਸ਼ਾ ਖੁੱਲ੍ਹੇ ਆ। ਉਹ ਚਾਹੇ ਅਸੀਂ ਕਾਲ ਦਈਏ ਨਾ ਦਈਏ, ਅਸੀਂ ਸੱਦੀਏ ਨਾ ਸੱਦੀਏ, ਇਹ ਪੰਜਾਬ ਦੇ ਲੋਕਾਂ ਦੀ ਯੂਨੀਵਰਸਿਟੀ ਆ, ਉਹ ਆਉਣ ਜਦੋਂ ਉਹਨਾਂ ਦਾ ਚਿੱਤ ਕਰਦਾ। ਪਰ 26 ਤਰੀਕ ਨੂੰ ਯੂਨੀਵਰਸਿਟੀ ਬੰਦ ਕਰਨੀ ਆ, ਸਟੂਡੈਂਟ ਵੀ ਇੱਥੇ ਇਕੱਠੇ ਹੋਣਗੇ। ਜੇ ਕੋਈ ਪ੍ਰੋਟੈਸਟ ਕਾਲ 'ਚ ਸਮਰਥਨ ਦੇਣਾ ਚਾਹੁੰਦਾ, ਇੱਥੇ ਨਾਲ ਚਾਹੁੰਦਾ ਕਿ ਸਾਨੂੰ ਵੀ ਯੋਗਦਾਨ ਪਾਉਣਾ ਚਾਹੀਦਾ, ਤਾਂ ਸਾਰਿਆਂ ਦਾ welcome ਆ, ਸਾਰੇ ਪਹੁੰਚ ਸਕਦੇ ਯੂਨੀਵਰਸਿਟੀ।
ਸ਼ੁਕਰੀਆ। ਇਹ ਸੀ ਸਾਡੇ ਨਾਲ ਗਗਨ, ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਤੋਂ, ਜਿਹੜੀ ਕਿ ਅਪਡੇਟ ਇਹ ਆਈ ਹੈ ਵੀ ਆਉਣ ਵਾਲੀ 26 ਤਰੀਕ ਨੂੰ ਜੇਕਰ 25 ਤਰੀਕ ਤੱਕ ਦਾ ਜਿਹੜਾ ਸਮਾਂ ਪ੍ਰਸ਼ਾਸਨ ਵੱਲੋਂ ਮੰਗਿਆ ਗਿਆ, ਜੇ ਉਹ 'ਤੇ ਗੱਲਬਾਤ ਨਹੀਂ ਹੁੰਦੀ, ਉਸ 'ਤੇ ਉਹ ਖਰੇ ਨਹੀਂ ਉਤਰਦੇ, ਇਹਨਾਂ ਨੂੰ ਜਿਹੜੇ ਇਹਨਾਂ ਦੇ ਡਿਸੀਜਨ ਨੇ ਨਹੀਂ ਦਿੰਦੇ, ਤਾਂ ਆਉਣ ਵਾਲੇ ਦਿਨ 26 ਤਰੀਕ ਨੂੰ ਸਿਰਫ ਤੇ ਸਿਰਫ ਇਹ ਗੱਲ ਕਲੀਅਰ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਇਹ ਸੈਨ ਉਹ ਹੈ ਵੀ ਆਪਾਂ ਕੀ ਗੱਲਬਾਤ ਹੈ ਵੀ ਜਿਹੜੀ ਯੂਨੀਵਰਸਿਟੀ ਨੂੰ ਬੰਦ ਰੱਖਿਆ ਜਾਊਗਾ ਪੂਰਨ ਤੌਰ ਤੇ, ਕਲਾਸਾਂ ਵੀ ਨਹੀਂ ਲੱਗਣਗੀਆਂ, ਨਾ ਕੋਈ ਅਕੈਡਮਿਕ ਵਰਕ ਹੋਊਗਾ। ਤੇ ਨਾਲ ਹੀ ਨਾਲ ਪੰਜਾਬ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਗਈ ਹੈ ਕਿ ਜਿਸ ਤਰ੍ਹਾਂ ਪਿਛਲੀ ਵਾਰ ਦੀ ਤੁਹਾਡੇ ਲਈ ਯੂਨੀਵਰਸਿਟੀ ਦੇ ਗੇਟ ਹਮੇਸ਼ਾ ਖੁੱਲ੍ਹੇ ਨੇ, ਪੰਜਾਬ ਦੇ ਲੋਕ ਇੱਥੇ ਪਹਿਲਾਂ ਵਾਂਗੂ ਫੇਰ ਆ ਸਕਦੇ ਨੇ। 26 ਤਰੀਕ ਦੀ ਜਿਹੜੀ ਵੱਡੀ ਕੋਲ ਹੈ, ਨਾਲ ਹੀ ਨਾਲ BJP ਦੇ ਦਫ਼ਤਰਾਂ ਨੂੰ ਘੇਰਨ ਦੀ ਵੀ ਜਿਹੜੀ ਗੱਲਬਾਤ ਇੱਕ ਆਈ ਹੈ ਕਿ BJP ਦੇ ਦਫ਼ਤਰ ਜੇਕਰ 25 ਤਰੀਕ ਨੂੰ ਨਹੀਂ ਗੱਲ ਮੰਨੀ ਜਾਂਦੀ ਤਾਂ ਆਉਣ ਵਾਲੇ ਦਿਨਾਂ 'ਚ, ਹਜੇ ਉਹ ਵੀ BJP ਦੇ ਦਫ਼ਤਰ ਘੇਰਨ ਦੀ ਕੋਈ ਡੇਟ ਤਾਂ ਨਹੀਂ ਡਿਸਾਈਡ ਹੋਈ, ਪਰ ਆਉਣ ਵਾਲੇ ਦਿਨਾਂ ਦੇ ਵਿੱਚ BJP ਦੇ ਦਫ਼ਤਰ ਵੀ ਘੇਰੇ ਜਾ ਸਕਦੇ ਨੇ।